ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਰਾਜਵੰਤ ਹੁਣ ਹਰ ਰੋਜ਼ ਜਲਦੀ ਘਰ ਆ ਜਾਂਦਾ। ਘਰ ਆ ਕੇ ਉਹ ਖੁਸ਼ੀ ਦੀ ਮਦਦ ਕਰ ਦਿੰਦਾ। ਆਪਣੀ ਮੰਮੀ ਨੂੰ ਵੀ ਸ਼ਾਮ ਨੂੰ ਬੁਟੀਕ ਤੋਂ ਲੈ ਕੇ ਆਉਂਦਾ। ਉਹ ਦੋਵੇਂ ਤਾਂ ਬਹੁਤ ਖੁਸ਼ ਸੀ, ਵਧੀਆ ਦਿਨ ਲੰਘਦੇ ਸੀ। ਬਸ ਰਾਜਵੰਤ ਦੀ ਮੰਮੀ ਪਤਾ ਨਹੀਂ ਕਿਉਂ ਨਾਰਾਜ਼ ਰਹਿੰਦੀ ਸੀ। ਸ਼ਾਇਦ ਉਹਨੂੰ ਇਹ ਖੁਸ਼ਕੀ ਸੀ ਕਿ ਖੁਸ਼ਪ੍ਰੀਤ ਪੜ੍ਹਨ ਨਾ ਲੱਗਦੀ, ਸਿਰਫ ਬੁਟੀਕ ਦਾ ਕੰਮ ਹੀ ਸੰਭਾਲਦੀ। ਉੱਧਰ ਗੁਰੀ ਦੀ ਹਸਪਤਾਲ ਵਿੱਚ ਤਰੱਕੀ ਹੋ ਗਈ ਸੀ, ਨਾਲ ਹੀ ਉਹਦੀ ਤਨਖਾਹ ਵੀ ਵਧ ਗਈ ਸੀ। ਹੁਣ ਉਹਨੇ ਗੌਰਮੈਂਟ ਜੌਬ ਲਈ ਵੀ ਅਪਲਾਈ ਕਰ ਦਿੱਤਾ ਸੀ। ਰਾਜ ਸ਼ਾਮ ਨੂੰ ਰਾਜਵੰਤ ਤੇ ਖੁਸ਼ਪ੍ਰੀਤ ਗੁਰੀ ਨੂੰ ਵਧਾਈਆਂ ਦੇਣ ਲਈ ਘਰ ਚਲੇ ਗਏ। ਉੱਧਰ ਕਿਰਨ ਤੇ ਹਰਿੰਦਰ ਵੀ ਆਏ ਹੋਏ ਸੀ। ਗੁਰੀ ਦੇ ਜੇਠ ਤੇ ਜਠਾਣੀ ਵੀ ਆਏ ਸੀ। ਉਹ ਤਾਂ ਕਿਸੇ ਨਾ ਕਿਸੇ ਬਹਾਨੇ ਮਨਜੋਤ ਨੂੰ ਮਿਲਣ ਆ ਜਾਂਦੇ। ਸਾਰਿਆਂ ਨੇ ਰਲ ਮਿਲ ਕੇ ਵਧੀਆ ਟਾਈਮ ਪਾਸ ਕੀਤਾ। ਅਗਲੀ ਸਵੇਰ ਜਦੋਂ ਰਾਜਵੰਤ ਤੇ ਖੁਸ਼ਪ੍ਰੀਤ ਵੀ ਘਰ ਗਏ ਤਾਂ ਮੰਮੀ ਜੀ ਫਿਰ ਨਾਰਾਜ਼ ਹੋ ਗਏ। ਪਤਾ ਨਹੀਂ ਘਰ ਦਾ ਮਾਹੌਲ ਖਰਾਬ ਹੀ ਰਹਿੰਦਾ। ਹਰ ਛੋਟੀ-ਛੋਟੀ ਗੱਲ 'ਤੇ ਘਰ ਵਿੱਚ ਲੜਾਈ ਰਹਿੰਦੀ ਸੀ। ਇੱਕ ਦਿਨ ਜਦੋਂ ਖੁਸ਼ਪ੍ਰੀਤ ਦੁਪਹਿਰ ਨੂੰ ਕਮਰੇ ਵਿੱਚੋਂ ਬਾਹਰ ਆਈ ਤਾਂ ਰਾਜਵੰਤ ਤੇ ਉਹਦੀ ਮੰਮੀ ਵਿੱਚੋਂ ਬਹੁਤ ਜ਼ਿਆਦਾ ਬਹਿਸ ਹੁੰਦੀ। ਲੜਾਈ ਕਿਸ ਗੱਲ ਤੋਂ ਹੋਈ, ਖੁਸ਼ਪ੍ਰੀਤ ਨੂੰ ਕੁਝ ਵੀ ਸਮਝ ਨਹੀਂ ਲੱਗੀ। ਰਾਜਵੰਤ ਕਹਿੰਦਾ, ਖੁਸ਼ਪ੍ਰੀਤ ਤੂੰ ਬਿਨਾਂ ਮਿਲੇ ਹੀ ਹਸਪਤਾਲ ਵਾਪਸ ਚਲਾ ਗਿਆ। ਰਾਤ ਨੂੰ ਜਦੋਂ ਘਰ ਵਾਪਸ ਆਇਆ ਤਾਂ ਖੁਸ਼ਪ੍ਰੀਤ ਨੇ ਮੰਮੀ ਜੀ ਨਾਲ ਬਹਿਸ ਦਾ ਕਾਰਨ ਪੁੱਛਿਆ। ਰਾਜਵੰਤ ਕਹਿੰਦਾ, ਕੁਝ ਨਹੀਂ ਖੁਸ਼ਪ੍ਰੀਤ, ਤੂੰ ਫਿਕਰ ਨਾ ਕਰ, ਸਿਰਫ ਆਪਣਾ ਖਿਆਲ ਰੱਖ। ਖੁਸ਼ਪ੍ਰੀਤ ਕਹਿੰਦੀ, ਕਿਉਂ ਰਾਜਵੰਤ, ਤੁਸੀਂ ਮੈਨੂੰ ਦੱਸਦੇ ਕਿਉਂ ਨਹੀਂ? ਮੰਮੀ ਜੀ ਦੁਪਹਿਰ ਤੋਂ ਬਾਅਦ ਕਮਰੇ ਵਿੱਚੋਂ ਬਾਹਰ ਨਹੀਂ ਨਿਕਲੇ, ਨਾ ਉਹਨਾਂ ਨੇ ਰੋਟੀ ਖਾਧੀ ਹੈ, ਬੁਟੀਕ 'ਤੇ ਵੀ ਨਹੀਂ ਗਏ। ਦੁਪਹਿਰ ਤੋਂ ਬਾਅਦ ਗੱਲ ਤਾਂ ਦੱਸੋ ਕੀ ਹੋਈ ਹੈ? ਰਾਜਵੰਤ ਕਹਿੰਦਾ, ਖੁਸ਼ਪ੍ਰੀਤ, ਮੰਮੀ ਨੂੰ ਬੁਟੀਕ ਵਿੱਚ ਘਾਟਾ ਪੈ ਗਿਆ, ਉਹ ਇਹਦਾ ਕਾਰਨ ਆਪਾਂ ਦੋਵਾਂ ਨੂੰ ਮੰਨਦੇ ਆ। ਖੁਸ਼ਪ੍ਰੀਤ ਕਹਿੰਦੀ, ਆਪਾਂ ਕਿਵੇਂ? ਆਪਾਂ ਤਾਂ ਕਦੇ ਕੋਈ ਪੈਸਾ ਲਿਆ ਹੀ ਨਹੀਂ ਮੰਮੀ ਜੀ ਤੋਂ, ਨਾ ਕਦੇ ਘਰ ਖਰਚ ਲਿਆ, ਫਿਰ ਇਹ ਕਿਵੇਂ ਹੋਇਆ? ਰਾਜਵੰਤ ਕਹਿੰਦਾ, ਪੈਸੇ ਦੀ ਲੈਣ ਦੇਣ ਦੀ ਗੱਲ ਨਹੀਂ, ਮੰਮੀ ਨੂੰ ਇਹ ਸੀ ਕਿ ਵਿਆਹ ਤੋਂ ਬਾਅਦ ਖੁਸ਼ਪ੍ਰੀਤ ਨੂੰ ਪੜ੍ਹਾਈ ਦੀ ਜੋਣਾ ਨਾਲ ਬੁਟੀਕ ਦਾ ਕੰਮ ਸੰਭਾਲਣ ਵਿੱਚ ਮਦਦ ਕਰੇਗੀ। ਖੁਸ਼ਪ੍ਰੀਤ, ਤਾਂ ਹੀ ਮੰਮੀ ਜੀ ਮੇਰੇ ਨਾਲ ਨਾਰਾਜ਼ ਰਹਿੰਦੇ ਆ, ਪਰ ਉਹਨਾਂ ਨੇ ਮੈਨੂੰ ਤਾਂ ਕਦੇ ਕਿਹਾ ਹੀ ਨਹੀਂ। ਚਲੋ ਕੋਈ ਨਹੀਂ, ਮੈਂ ਹੁਣ ਚਲੀ ਜਾਇਆ ਕਰੂੰਗੀ, ਪਰ ਰਾਜਵੰਤ ਖੁਸ਼ਪ੍ਰੀਤ ਮੰਮੀ ਜੀ ਨੂੰ ਪੈਸੇ ਦੇ ਦਿਓ। ਰਾਜਵੰਤ ਕਹਿੰਦਾ, ਮੇਰੇ ਕੋਲ ਜਿੰਨੇ ਵੀ ਸੀ ਮੈਂ ਦੇ ਦਿੱਤੇ, ਥੋੜ੍ਹੇ ਜਿਹੇ ਘਰ ਖਰਚ ਲਈ ਰੱਖੇ ਐ। ਪਿੰਡ ਵਾਲੀ ਜ਼ਮੀਨ ਦੇ ਠੇਕੇ ਵਾਲੇ ਪੈਸੇ ਵੀ ਮੰਮੀ ਕੋਲ ਹੀ ਹੁੰਦੇ ਨੇ। ਮੈਂ ਤਾਂ ਇਹ ਕਹਿੰਦਾ, ਜਦੋਂ ਕੁਝ ਬਚਦਾ ਨਹੀਂ ਫਿਰ ਕਿਉਂ ਇਹੋ ਜਿਹੇ ਕੰਮ ਦਾ ਕੀ ਫਾਇਦਾ? ਮੇਰਾ ਕੰਮ ਵਧੀਆ ਚੱਲਦਾ, ਕਿਸੇ ਚੀਜ਼ ਦੀ ਕਮੀ ਨਹੀਂ, ਫਿਰ ਕਿਉਂ ਮੱਥਾ ਮਾਰਨਾ? ਖੁਸ਼ਪ੍ਰੀਤ ਕਹਿੰਦੀ, ਚਲੋ ਕੋਈ ਨਹੀਂ, ਘਰ ਕਿਹੜਾ ਵਿਹਲਾ ਬੈਠ ਹੋਣਾ, ਮੰਮੀ ਤੋਂ ਤੁਸੀਂ ਕੁਝ ਵੀ ਨਾ ਕਿਹਾ ਕਰੋ।
ਦੋਵਾਂ ਨੇ ਮੰਮੀ ਨੂੰ ਮਨਾ ਕੇ ਇਕੱਠਿਆਂ ਨੇ ਰੋਟੀ ਖਾਧੀ, ਪਰ ਘਰ ਦਾ ਮਾਹੌਲ ਸਦਾ ਖਰਾਬ ਹੀ ਰਹਿੰਦਾ ਸੀ। ਰਾਜਵੰਤ ਦੀ ਮੰਮੀ ਨਿੱਕੀਆਂ-ਨਿੱਕੀਆਂ ਗੱਲਾਂ 'ਤੇ ਰਾਜਵੰਤ ਤੇ ਖੁਸ਼ਪ੍ਰੀਤ ਨਾਲ ਝਗੜਾ ਪਾਈ ਰੱਖਦੀ। ਇੱਦਾਂ ਹੀ ਲੜਾਈ ਝਗੜੇ ਵਿੱਚ ਖੁਸ਼ਪ੍ਰੀਤ ਨੂੰ ਨੌਵਾਂ ਮਹੀਨਾ ਚੱਲ ਪਿਆ ਸੀ। ਇੱਕ ਦਿਨ ਮਨਜੀਤ ਨੇ ਰਾਜਵੰਤ ਦੀ ਮੰਮੀ ਨੂੰ ਖੁਸ਼ ਖੁਸ਼ੀ ਨੂੰ ਲੈ ਕੇ ਜਾਣ ਬਾਰੇ ਪੁੱਛਿਆ। ਮਨਜੀਤ ਕਹਿੰਦੀ, ਭੈਣ ਜੀ, ਹੁਣ ਤਾਂ ਖੁਸ਼ਪ੍ਰੀਤ ਦੇ ਬਹੁਤ ਥੋੜ੍ਹੇ ਦਿਨ ਹੀ ਰਹਿ ਗਏ ਡਿਲੀਵਰੀ ਹੋਣ ਵਿੱਚ। ਮੈਂ ਸੋਚਦੀ ਸੀ ਕਿ ਅਸੀਂ ਇਹਨੂੰ ਆਪਣੇ ਕੋਲ ਲੈ ਜਾਈਏ। ਰਾਜਵੰਤ ਦੀ ਮੰਮੀ, ਮੇਰੇ ਵੱਲੋਂ ਤਾਂ ਲੈ ਜਾਓ, ਮੈਂ ਤਾਂ ਕੀ ਕਰਾਉਣਾ ਇਹਦੇ ਤੋਂ, ਬਾਕੀ ਇਹਨਾਂ ਦੀ ਮਰਜ਼ੀ ਕਰਨੀ ਹੈ। ਮਨਜੀਤ ਨੂੰ ਬਹੁਤ ਅਜੀਬ ਲੱਗਿਆ ਕਿ ਖੁਸ਼ੀ ਦੀ ਸੱਸ ਨੇ ਕਿਵੇਂ ਦਾ ਜਵਾਬ ਦਿੱਤਾ, ਕਿਉਂਕਿ ਖੁਸ਼ੀ ਤਾਂ ਆਪਣੀ ਮਰਜ਼ੀ ਕਰਨ ਵਾਲੀ ਨਹੀਂ ਸੀ। ਬਸ ਫਿਰ ਇਹੋ ਜਿਹਾ ਕੀ ਹੋ ਗਿਆ? ਮਨਜੀਤ ਨੇ ਰਾਜਵੰਤ ਨੂੰ ਪੁੱਛਿਆ ਤਾਂ ਰਾਜਵੰਤ ਕਹਿਣ ਲੱਗਿਆ ਕਿ ਲੈ ਜਾਓ ਮੰਮੀ ਜੀ, ਮੈਨੂੰ ਐਤਵਾਰ ਨੂੰ ਛੁੱਟੀ ਹੈ, ਮੈਂ ਖੁਦ ਹੀ ਛੱਡ ਆਊਂਗਾ। ਮਨਜੀਤ, ਰਾਜਵੰਤ ਪੁੱਤ, ਸ਼ਗਨ ਵਿਹਾਰ ਨਾਲ ਲੈ ਕੇ ਜਾਵਾਂਗੇ, ਹਰਿੰਦਰ ਲੈ ਆਉਣਗੇ ਲੈ ਆਵੇਗਾ। ਰਾਜਵੰਤ, ਪਰ ਮੰਮੀ ਤਾਂ ਸਾਨੂੰ ਬੁਲਾਉਂਦੇ ਨਹੀਂ, ਉਹਨਾਂ ਨੂੰ ਪਤਾ ਨਹੀਂ ਕੀ ਹੋਇਆ, ਜੇ ਉਹਨਾਂ ਦਾ ਕੋਈ ਸ਼ਗਨ ਕੀ ਨਾ ਕੋਈ ਸ਼ਗਨ ਕੀਤਾ ਫਿਰ? ਮਨਜੀਤ, ਕੋਈ ਨਹੀਂ ਪੁੱਤ, ਜਦੋਂ ਹਰਿੰਦਰ ਆਇਆ ਉਹਨੇ ਆਪ ਹੀ ਸਭ ਕੁਝ ਕਰ ਦੇਣਾ। ਮਨਜੀਤ ਨੇ ਰਾਜਵੰਤ ਨੂੰ ਸਮਝਾ ਕੇ ਫਿਰ ਘਰ ਵੀ ਬਲਵਿੰਦਰ ਨਾਲ ਸਲਾਹ ਕੀਤੀ, ਫਿਰ ਸ਼ਿੰਦਰ ਨਾਲ ਵੀ ਸਲਾਹ ਕੀਤੀ। ਰਾਜਵੰਤ ਨੇ ਘਰ ਆ ਕੇ ਖੁਸ਼ਪ੍ਰੀਤ ਨੂੰ ਸਾਰਾ ਕੁਝ ਦੱਸ ਦਿੱਤਾ। ਖੁਸ਼ਪ੍ਰੀਤ ਕਹਿਣ ਲੱਗੀ ਕਿ ਮੈਂ ਇੱਥੇ ਹੀ ਰੁਕ ਜਾਂਦੀ ਹਾਂ। ਰਾਜਵੰਤ ਕਹਿੰਦਾ, ਮੇਰੇ ਵੱਲੋਂ ਤਾਂ ਰੁਕ ਜਾ, ਪਰ ਮੈਨੂੰ ਪਤਾ ਮੰਮੀ ਨੇ ਤੇਰੇ ਕੋਲ ਨਹੀਂ ਆਉਣਾ, ਉਹ ਜਿੱਦ ਦੀ ਪੱਕੀ ਹੈ। ਮੈਂ ਹਫ਼ਤੇ ਦੀਆਂ ਛੁੱਟੀਆਂ ਕਰ ਸਕਦਾ, ਇਸ ਤੋਂ ਬਾਅਦ ਛੁੱਟੀਆਂ ਮਿਲਣੀਆਂ ਔਖੀਆਂ ਨੇ। ਇਸ ਨਾਲੋਂ ਚੰਗਾ ਹਰਿੰਦਰ ਵੀਰਾ ਆਊਗਾ ਲੈਣ, ਤੂੰ ਚਲੀ ਜਾ। ਇਹ ਤੈਨੂੰ ਉੱਥੇ ਮੰਮੀ ਜੀ ਹੋਣ ਕੋਲ ਵਧੀਆ ਲੱਗੂ, ਨਾਲੇ ਗੁਰੀ ਭੈਣ ਵੀ ਉੱਥੇ ਹੀ ਆ, ਤੇਰਾ ਦਿਲ ਲੱਗਣ ਲੱਗ ਜਾਊਗਾ, ਨਾਲੇ ਮਨਜੋਤ ਰੌਣਕ ਲਾਈ ਰੱਖਦਾ। ਖੁਸ਼ਪ੍ਰੀਤ ਨੇ ਜਾਣ ਲਈ ਹਾਂ ਕਰ ਦਿੱਤੀ। ਰਾਜਵੰਤ ਨੇ ਆਪਣੀ ਮੰਮੀ ਨੂੰ ਦੱਸ ਦਿੱਤਾ ਕਿ ਹਰਿੰਦਰ ਐਤਵਾਰ ਨੂੰ ਖੁਸ਼ਪ੍ਰੀਤ ਨੂੰ ਲੈਣ ਆਊਗਾ। ਉਹਨੇ ਕੋਈ ਜਵਾਬ ਨਹੀਂ ਦਿੱਤਾ। ਰਾਜਵੰਤ ਨੂੰ ਹੈਰਾਨੀ ਹੁੰਦੀ ਸੀ ਕਿ ਪਤਾ ਨਹੀਂ ਮੰਮੀ ਕਿਉਂ ਇੰਨੀ ਨਾਰਾਜ਼ ਹੈ, ਕਿਸੇ ਗੱਲ ਦੀ ਕੋਈ ਖੁਸ਼ੀ ਕਿਉਂ ਨਹੀਂ ਮਨਾਉਂਦੀ। ਰਾਜਵੰਤ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲਾ ਗਿਆ। ਖੁਸ਼ਪ੍ਰੀਤ ਉਹਨੂੰ ਉਦਾਸ ਦੇਖ ਕੇ ਕਹਿਣ ਲੱਗੀ, ਰਾਜਵੰਤ, ਤੁਸੀਂ ਕਿਉਂ ਨਰਾ ਉਦਾਸ ਹੁੰਦੇ ਹੋ? ਦੇਖਣਾ ਮੰਮੀ ਜੀ ਨੇ ਆਪਣੇ ਆਪ ਠੀਕ ਹੋ ਜਾਣਾ। ਰਾਜਵੰਤ, ਖੁਸ਼ਪ੍ਰੀਤ, ਕੱਲ੍ਹ ਨੂੰ ਸਵੇਰੇ ਮੇਰੇ ਨਾਲ ਬਾਜ਼ਾਰ ਚੱਲੀਂ, ਜੋ ਵੀ ਸਮਾਨ ਚਾਹੀਦਾ ਉਹ ਲੈ ਆਵਾਂਗੇ। ਖੁਸ਼ਪ੍ਰੀਤ ਅਗਲੇ ਦਿਨ ਜਾ ਕੇ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮੰਮੀ ਜੀ, ਮੇਰੇ ਨਾਲ ਬਾਜ਼ਾਰ ਚੱਲੋ, ਪਰ ਉਹ ਕਿਤੇ ਕੁਝ ਬੋਲਦੀ ਨਹੀਂ ਸੀ। ਖੁਸ਼ੀ ਦੇ ਦੁਬਾਰਾ ਪੁੱਛਣ 'ਤੇ ਮਨ੍ਹਾ ਕਰ ਦਿੱਤਾ, ਮੈਂ ਵਿਹਲੀ ਨਹੀਂ। ਫਿਰ ਖੁਸ਼ਪ੍ਰੀਤ ਨੇ ਆਪਣੀ ਮੰਮੀ ਨੂੰ ਪੁੱਛ ਕੇ ਸਾਰਾ ਸਮਾਨ ਲੈ ਆਈ। ਐਤਵਾਰ ਨੂੰ ਹਰਿੰਦਰ ਦਸ ਕੁ ਵਜੇ ਆ ਗਿਆ।
ਰਾਜਵੰਤ ਦੀ ਮੰਮੀ ਐਤਵਾਰ ਹੋਣ ਦੇ ਬਾਵਜੂਦ ਵੀ ਸਵੇਰੇ ਜਲਦੀ ਹੀ ਬੁਟੀਕ 'ਤੇ ਚਲੀ ਗਈ ਕਿ ਮੈਨੂੰ ਕੋਈ ਸ਼ਗਨ ਵਿਹਾਰ ਨਾ ਕਰਨਾ ਪਵੇ। ਫਿਰ ਰਾਜਵੰਤ ਨੇ ਗੁਆਂਢ ਤੋਂ ਆਪਣੀ ਆਂਟੀ ਜੀ ਨੂੰ ਸੱਦ ਕੇ ਖੁਸ਼ਪ੍ਰੀਤ ਦੇ ਸ਼ਗਨ ਕਰਵਾਏ ਤੇ ਹਰਿੰਦਰ ਨਾਲ ਖੁਸ਼ਪ੍ਰੀਤ ਨੂੰ ਤੋਰ ਦਿੱਤਾ। ਖੁਸ਼ਪ੍ਰੀਤ ਦੇ ਜਾਣ ਤੋਂ ਬਾਅਦ ਰਾਜਵੰਤ ਬਹੁਤ ਉਦਾਸ ਹੋ ਗਿਆ। ਉਹਨੂੰ ਆਪਣੀ ਮੰਮੀ ਦੇ ਵਿਵਹਾਰ ਦੀ ਬਹੁਤ ਤਕਲੀਫ ਹੋਈ। ਰਾਜਵੰਤ ਸੋਚਦਾ ਸੀ ਕਿ ਮੰਮੀ ਨੂੰ ਮੇਰੀ ਕੋਈ ਖੁਸ਼ੀ ਚੰਗੀ ਨਹੀਂ ਲੱਗਦੀ ਸੀ। ਉੱਧਰ ਮਨਜੀਤ ਨੇ ਬਹੁਤ ਚਾਅ ਨਾਲ ਤੇਲ ਚੋ ਕੇ ਖੁਸ਼ਪ੍ਰੀਤ ਤੇ ਹਰਿੰਦਰ ਨੂੰ ਘਰ ਅੰਦਰ ਲਿਆਂਦਾ। ਬਲਵਿੰਦਰ, ਗੁਰੀ ਤੇ ਜਗਦੀਪ ਵੀ ਉਸ ਦਿਨ ਘਰ ਹੀ ਸੀ। ਖੁਸ਼ਪ੍ਰੀਤ ਨੂੰ ਪਤਾ ਨਹੀਂ ਸੀ ਕਿ ਕਿਰਨ ਭਾਬੀ ਤੇ ਸ਼ਿੰਦਰ ਭੂਆ ਵੀ ਆਈਆਂ ਹੋਈਆਂ ਸੀ। ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਸਾਰਿਆਂ ਨੇ ਚਾਹ ਪਾਣੀ ਪੀਤਾ ਤੇ ਸਾਰੇ ਜਾਣੇ ਗੱਲਾਂ ਬਾਤਾਂ ਕਰਨ ਲੱਗ ਪਏ। ਸ਼ਾਮ ਨੂੰ ਸ਼ਿੰਦਰ ਹੁਣੀ ਵਾਪਸ ਆਪਣੇ ਪਿੰਡ ਚਲੇ ਗਏ। ਖੁਸ਼ਪ੍ਰੀਤ ਕਮਰੇ ਆਰਾਮ ਕਰਨ ਗਈ ਤੇ ਰਾਜਵੰਤ ਨੂੰ ਫੋਨ ਕਰ ਲਿਆ। ਖੁਸ਼ਪ੍ਰੀਤ ਕਹਿੰਦੀ, ਰਾਜਵੰਤ ਸੌਰੀ, ਮੈਂ ਫੋਨ ਕਰਨ 'ਚ ਲੇਟ ਹੋ ਗਈ। ਘਰ ਭੂਆ ਜੀ ਹੁਣੀ ਆਏ ਹੋਏ ਸੀ, ਰੌਣਕਾਂ ਲੱਗੀਆਂ ਹੋਈਆਂ ਸੀ। ਛੁੱਟੀ ਕਰਕੇ ਸਾਰੇ ਘਰ ਸੀ। ਮਨਜੋਤ ਸਭ ਦਾ ਜੀਅ ਲਵਾਈ ਰੱਖਦਾ, ਹੁਣ ਤਾਂ ਹਰਕੀਰਤ ਵੀ ਤੁਰਨ ਦੀ ਕੋਸ਼ਿਸ਼ ਕਰਦੀ ਹੈ। ਰਾਜਵੰਤ ਕਹਿੰਦਾ, ਕੋਈ ਨਹੀਂ ਖੁਸ਼ਪ੍ਰੀਤ, ਤੂੰ ਫੋਨ ਦਾ ਨਾ ਬਹੁਤਾ ਸੋਚਿਆ ਕਰ, ਮੈਂ ਆਪ ਹੀ ਲਿਆ ਲਾ ਲਿਆ ਕਰਨਾ। ਵਧੀਆ ਨਾ ਤੂੰ ਚਲੀ ਗਈ, ਪਰਿਵਾਰ ਵਿੱਚ ਕਿੰਨੀ ਖੁਸ਼ੀ ਏ। ਖੁਸ਼ਪ੍ਰੀਤ ਕਹਿਣ ਲੱਗੀ, ਤੇ ਤੁਸੀਂ ਜੋ ਉਦਾਸ ਬੈਠੇ ਹੋ ਉਹ ਦੱਸੋ, ਮੈਨੂੰ ਪਤਾ ਮੰਮੀ ਜੀ ਤਾਂ ਬੁਟੀਕ 'ਤੇ ਗਏ ਹੋਣਗੇ। ਰਾਜਵੰਤ ਕਹਿੰਦਾ, ਲੈ ਮੈਂ ਤਾਂ ਸਾਰੇ ਕੰਮ ਕਾਰ ਕਰਕੇ ਹਟਿਆ, ਬਿਜ਼ੀ ਸੀ, ਜਦੋਂ ਨਾ ਦਿਲ ਲੱਗਿਆ ਮੈਂ ਆ ਜਾਇਆ ਕਰਨਾ ਤੁਹਾਡੇ ਕੋਲ। ਡੈਡੀ ਜੀ ਦਾ ਫੋਨ ਆਇਆ ਸੀ ਮੈਨੂੰ ਕਿ ਤੂੰ ਨਾਲ ਕਿਉਂ ਨਹੀਂ ਆਇਆ। ਕਮਲੀ, ਤੇਰੇ ਨਾਲੋਂ ਵੱਧ ਤਾਂ ਮੇਰਾ ਪਿਆਰ ਕਰਦੇ ਆ ਮੰਮੀ ਤੇ ਡੈਡੀ ਜੀ। ਖੁਸ਼ਪ੍ਰੀਤ ਕਹਿੰਦੀ, ਹੋਰ ਮੇਰੇ ਮੰਮੀ ਡੈਡੀ ਮੇਰੇ ਤੋਂ ਵੱਧ ਤੁਹਾਡਾ ਕਰਦੇ ਆ। ਰਾਜਵੰਤ ਕਹਿੰਦਾ, ਓਏ ਤੇਰਾ ਮੇਰਾ ਕੀ, ਆਪਣੇ ਦੋਵਾਂ ਦੇ ਡੈਡੀ ਮੰਮੀ ਡੈਡੀ ਸਮਝ ਗਈ। ਖੁਸ਼ਪ੍ਰੀਤ, ਹਾਂਜੀ ਆਪਣੇ ਦੋਵਾਂ ਦੇ ਆ। ਅੱਛਾ ਤੁਸੀਂ ਆਪਣਾ ਧਿਆਨ ਰੱਖਿਓ ਤੇ ਟਾਈਮ ਨਾਲ ਘਰ ਆ ਜਾਇਆ ਕਰੋ। ਰਾਜਵੰਤ, ਜੀ ਜਨਾਬ, ਬਿਲਕੁਲ ਆ ਜਾਇਆ ਕਰੂੰ। ਚੱਲ ਖੁਸ਼ਪ੍ਰੀਤ ਹੁਣ ਆਰਾਮ ਕਰ ਤੂੰ, ਨਾਲ ਵਾਲੀ ਆਂਟੀ ਜੀ ਨੂੰ ਲੱਡੂ ਦੇ ਆਵਾਂ, ਮੈਂ ਦੇਣੇ ਭੁੱਲ ਗਿਆ ਸੀ। ਖੁਸ਼ਪ੍ਰੀਤ ਹੱਸਣ ਲੱਗੀ ਕਿ ਤੁਹਾਨੂੰ ਤੇ ਕੁੜੀਆਂ ਵਾਲੇ ਕੰਮ ਵੀ ਕਰਨੇ ਆਉਂਦੇ ਨੇ। ਰਾਜਵੰਤ ਵੀ ਨਾਲ ਹੀ ਹੱਸਣ ਲੱਗ ਪਿਆ। ਖੁਸ਼ੀ ਫੋਨ ਕੱਟ ਕੇ ਆਰਾਮ ਕਰਨ ਲੱਗ ਗਈ। ਖੁਸ਼ੀ ਆਪਣੀ ਦਾਦੀ ਦੇ ਕਮਰੇ ਵਿੱਚ ਸੀ। ਉਹ ਸੋਚਦੀ ਸੀ ਕਿ ਬੇਬੇ ਜੀ ਜਿੰਨਾ ਮੰਮੀ ਡੈਡੀ ਨੂੰ ਤੰਗ ਕਰਦੇ ਸੀ, ਓਨਾ ਹੀ ਮੇਰੀ ਸੱਸ ਸਾਨੂੰ ਦੋਵਾਂ ਨੂੰ ਤੰਗ ਕਰਦੀ ਹੈ। ਪਰ ਸੋਚਦੀ ਸੀ ਕਿ ਰੱਬ ਜੀ ਜੋ ਸਭ ਕੁਝ ਠੀਕ ਕਰਨਗੇ। ਖੁਸ਼ਪ੍ਰੀਤ ਹਾਲੇ ਸੌਣ ਲੱਗੀ ਸੀ ਕਿ ਮਨਜੋਤ ਮਾਸੀ ਮਾਸੀ ਕਰਦਾ ਖੁਸ਼ਪ੍ਰੀਤ ਕੋਲ ਆ ਗਿਆ। ਮਗਰ ਹੀ ਗੁਰੀ ਆ ਕੇ ਕਹਿਣ ਲੱਗੀ, ਖੁਸ਼ੀ ਇਹਨੇ ਤੈਨੂੰ ਟਿਕਣ ਨਹੀਂ ਦੇਣਾ।
ਖੁਸ਼ੀ ਹੱਸਣ ਲੱਗ ਗਈ, ਕਹਿੰਦੀ, ਲੈ ਦੱਸ ਗੁਰੀ, ਤੂੰ ਵੀ ਅਜੀਬ ਐਂ, ਮਨਜੋਤ ਮੈਨੂੰ ਨਹੀਂ ਤੰਗ ਕਰੂ, ਹੋਰ ਕਿਹਨੂੰ ਕਰੂਗਾ? ਖੁਸ਼ੀ ਕਹਿੰਦੀ, ਜਗਦੀਪ ਭਾਜੀ ਕਿੱਥੇ ਆ, ਦੁਪਹਿਰ ਤੋਂ ਬਾਅਦ ਦਿਖਾਈ ਨਹੀਂ ਦਿੱਤੇ। ਗੁਰੀ ਕਹਿੰਦੀ, ਕੱਲ੍ਹ ਉਹਨਾਂ ਦੀ ਕਾਰ ਖਰਾਬ ਹੋ ਗਈ ਸੀ, ਅੱਜ ਜਗਦੀਪ ਦੇ ਸਰ ਨੇ ਠੀਕ ਕਰਾਉਣ ਨੂੰ ਕਿਹਾ ਸੀ, ਬਸ ਆਉਣ ਵਾਲੇ ਹੀ ਆ। ਖੁਸ਼ੀ, ਆਪਣੀ ਦੋਵਾਂ ਦੀ ਕਿਸਮਤ ਵੀ ਇੱਕੋ ਜਿਹੀ ਆ, ਜੇ ਰੱਬ ਨੇ ਚਿਹਰੇ ਇੱਕੋ ਜਿਹੇ ਲਾਏ ਨੇ। ਖੁਸ਼ੀ ਕਹਿੰਦੀ, ਕੀ ਕਹੀ ਜਾਂਦੀ ਐਂ ਗੁਰੀ ਤੂੰ, ਤੇਰਾ ਤੇ ਭਾਜੀ ਦਾ ਕਿੰਨਾ ਵਧੀਆ ਕੰਮ ਚੱਲਦਾ, ਖੁਸ਼ ਹੋ ਤੁਸੀਂ ਦੋਵੇਂ। ਗੁਰੀ, ਉਹ ਗੱਲ ਨਹੀਂ ਖੁਸ਼ੀ, ਪਹਿਲਾਂ ਮੈਨੂੰ ਤੇ ਦੀਪ ਜੀ ਨੂੰ ਡੈਡੀ ਜੀ ਨੇ ਘਰੋਂ ਕੱਢਿਆ, ਹੁਣ ਤੇਰੀ ਸੱਸ ਵੀ ਉਹੀ ਕੁਝ ਕਰਦੀ ਐ, ਪਤਾ ਨਹੀਂ ਕੱਲ੍ਹ ਨੂੰ ਤੁਹਾਡੇ ਨਾਲ ਕੀ ਹੋਣਾ। ਖੁਸ਼ੀ ਕਹਿੰਦੀ, ਕੁਝ ਨਹੀਂ ਹੁੰਦਾ ਭੈਣ ਮੇਰੀਏ, ਮੰਮੀ ਜੀ ਨੇ ਨਹੀਂ ਕੱਢਦੇ ਘਰੋਂ, ਉਹਨਾਂ ਦਾ ਗੁੱਸਾ ਥੋੜ੍ਹੇ ਟਾਈਮ ਦਾ ਹੀ ਹੁੰਦਾ, ਫਿਰ ਤੂੰ ਟੈਨਸ਼ਨ ਕਿਉਂ ਲੈਂਦੀ ਏਂ? ਜਗਦੀਪ ਭਾਜੀ ਤੇਰਾ ਕਿੰਨਾ ਪਿਆਰ ਕਰਦੇ ਨੇ, ਫਿਰ ਰਾਜਵੰਤ ਵੀ ਮੇਰਾ ਬਹੁਤ ਪਿਆਰ ਕਰਦੇ ਨੇ, ਸਭ ਬਾਕੀ ਸਭ ਕੁਝ ਰੱਬ ਆਪੇ ਠੀਕ ਕਰ ਦੇਣਗੇ। ਖੁਸ਼ੀ ਤੇ ਗੁਰੀ ਕਿੰਨਾ ਟਾਈਮ ਬੈਠੀਆਂ ਇਹੋ ਜਿਹੀਆਂ ਗੱਲਾਂ ਕਰੀ ਗਈਆਂ। ਆਪਣੇ ਦੁੱਖ ਸੁੱਖ ਸਾਂਝੇ ਕਰਦਿਆਂ ਨੂੰ ਇਹ ਨਹੀਂ ਪਤਾ ਲੱਗਾ ਕਿ ਮਨਜੋਤ ਨੇ ਫਰਿੱਜ ਖੋਲ੍ਹ ਕੇ ਪਾਣੀ ਵਾਲੀ ਬੋਤਲ ਡੋਲ੍ਹ ਦਿੱਤੀ। ਮਨਜੀਤ ਨੇ ਜਦੋਂ ਆਵਾਜ਼ ਦਿੱਤੀ ਫਿਰ ਪਤਾ ਲੱਗਿਆ। ਮਨਜੋਤ ਢਾਈ ਕੁ ਸਾਲ ਤੋਂ ਉੱਪਰ ਦਾ ਹੋ ਗਿਆ ਸੀ, ਸ਼ਰਾਰਤਾਂ ਵੀ ਬਹੁਤ ਕਰਨ ਲੱਗ ਗਿਆ। ਉਹ ਖੁਸ਼ੀ ਦੇਖ ਹੱਸਣ ਲੱਗੀ ਤੇ ਆਪਣੀ ਮੰਮੀ ਨੂੰ ਕਹਿਣ ਲੱਗੀ, ਹੁਣ ਮਨਜੋਤ ਨੇ ਹੀ ਸ਼ਰਾਰਤਾਂ ਕਰਨੀਆਂ, ਹੋਰ ਅਸੀਂ ਥੋੜ੍ਹਾ ਕਰਨੀਆਂ। ਐਵੇਂ ਹੱਸਦੇ ਖੇਲਦੇ ਦਿਨ ਲੰਘਣ ਲੱਗੇ। ਸਾਰੇ ਜਾਣੇ ਕੰਮਾਂ 'ਤੇ ਚਲੇ ਜਾਂਦੇ ਤੇ ਘਰ ਖੁਸ਼ੀ ਤੇ ਮਨਜੀਤ ਤੇ ਮਨਜੋਤ ਰਹਿ ਜਾਂਦੇ। ਰਾਜਵੰਤ ਵੀ ਤਿੰਨ ਚਾਰ ਦਿਨ ਬਾਅਦ ਖੁਸ਼ਪ੍ਰੀਤ ਨੂੰ ਮਿਲਣ ਆ ਜਾਂਦਾ। ਐਤਵਾਰ ਨੂੰ ਤਾਂ ਰਾਜਵੰਤ ਜ਼ਰੂਰ ਜ਼ਰੂਰ ਹੀ ਆਉਂਦਾ, ਕਿਉਂਕਿ ਉਸ ਦਿਨ ਬਲਵਿੰਦਰ ਹੋਣੀ ਵੀ ਘਰ ਹੀ ਹੁੰਦੇ। ਰੌਣਕਾਂ ਲੱਗ ਜਾਂਦੀਆਂ ਜਦੋਂ ਸਾਰੇ ਜਾਣੇ ਇਕੱਠੇ ਹੁੰਦੇ। ਖੁਸ਼ੀ ਨੂੰ ਆਪਣੇ ਪੇਕੇ ਆਈ ਨੂੰ ਹਾਲੇ ਪੰਦਰਾਂ ਕੁ ਦਿਨ ਹੋਏ ਸੀ, ਡਿਲੀਵਰੀ ਦਾ ਟਾਈਮ ਹੋ ਗਿਆ। ਬੱਚੇ ਦਾ ਜਨਮ ਆਪਣੇ ਟਾਈਮ ਤੋਂ ਪਹਿਲਾਂ ਹੀ ਹੋ ਗਿਆ। ਰਾਜਵੰਤ ਦਾ ਅੱਜ ਜਨਮ ਦਿਨ ਏ। ਖੁਸ਼ਪ੍ਰੀਤ ਹਸਪਤਾਲ ਵਿੱਚ ਐਡਮਿਟ ਹੈ। ਦੁਪਹਿਰ ਤੋਂ ਬਾਅਦ ਖੁਸ਼ਪ੍ਰੀਤ ਨੇ ਚੰਨ ਨਾਲੋਂ ਵੀ ਸੋਹਣੀ ਇੱਕ ਨੰਨ੍ਹੀ ਪਰੀ ਨੂੰ ਜਨਮ ਦਿੱਤਾ। ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਸੀ। ਰਾਜਵੰਤ ਤਾਂ ਉਦੋਂ ਤੋਂ ਹਸਪਤਾਲ ਵਿੱਚ ਸੀ ਜਦੋਂ ਤੋਂ ਕੱਲ੍ਹ ਦੀ ਖੁਸ਼ਪ੍ਰੀਤ ਹਸਪਤਾਲ ਆਈ ਸੀ। ਹੁਣ ਤਾਂ ਉਹਦੇ ਧਰਤੀ ਪੈਰ ਨਹੀਂ ਲੱਗਦੇ ਸੀ। ਸਭ ਤੋਂ ਪਹਿਲਾਂ ਉਹ ਆਪਣੀ ਧੀ ਨੂੰ ਦੇਖਣ ਗਿਆ, ਫਿਰ ਗੁਰਦੁਆਰੇ ਸਾਹਿਬ ਦੇਗ ਕਰਾ ਕੇ ਸ਼ੁਕਰਾਨੇ ਕਰਕੇ ਆਇਆ ਤੇ ਆਪਣੀ ਬੇਟੀ ਦੇ ਨਾਮ ਦਾ ਅੱਖਰ ਗ੍ਰੰਥੀ ਸਿੰਘ ਤੋਂ ਕਢਵਾਇਆ। ਪਹਿਲਾ ਅੱਖਰ ਰਾਰਾ ਨਿਕਲਿਆ। ਸਾਰਿਆਂ ਨੇ ਰਾਜਪ੍ਰੀਤ ਨਾਮ ਪਸੰਦ ਆਇਆ। ਖੁਸ਼ਪ੍ਰੀਤ ਤੇ ਰਾਜਵੰਤ ਦੀ ਬੇਟੀ ਦਾ ਨਾਮ ਰਾਜਪ੍ਰੀਤ ਕੌਰ ਰੱਖਿਆ ਗਿਆ। ਰਾਜਵੰਤ ਨੇ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ। ਖੁਸ਼ਪ੍ਰੀਤ ਨੇ ਰਾਜਵੰਤ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਤਾਂ ਸਭ ਨੂੰ ਯਾਦ ਆ ਗਿਆ ਕਿ ਅੱਜ ਰਾਜਵੰਤ ਦਾ ਜਨਮ ਦਿਨ ਏ। ਸਾਰੇ ਜਾਣੇ ਰਾਜਵੰਤ ਨੂੰ ਵਧਾਈਆਂ ਦੇਣ ਲੱਗੇ।
ਬਲਵਿੰਦਰ ਤੇ ਮਨਜੀਤ ਹੁਣੀਂ, ਗੁਰੀ, ਜਗਦੀਪ, ਸਾਰਾ ਪਰਿਵਾਰ ਅੱਜ ਬਹੁਤ ਖੁਸ਼ ਸੀ। ਮਨਜੋਤ ਵੀ ਆਪਣੀ ਨਿੱਕੀ ਭੈਣ ਕੋਲ ਵਾਰ-ਵਾਰ ਜਾਣ ਦੀ ਕੋਸ਼ਿਸ਼ ਕਰਦਾ। ਖੁਸ਼ਪ੍ਰੀਤ ਕਹਿੰਦੀ, ਰਾਜਵੰਤ, ਤੁਸੀਂ ਮੇਰੀ ਮੰਮੀ ਜੀ ਨਾਲ ਗੱਲ ਕਰਵਾ ਦਿਓ, ਮੇਰਾ ਫ਼ੋਨ ਘਰ ਵਿੱਚ ਹੀ ਰਹਿ ਗਿਆ। ਰਾਜਵੰਤ ਕਹਿੰਦਾ, ਮੈਂ ਦੋ ਤਿੰਨ ਵਾਰ ਫ਼ੋਨ ਲਾਇਆ, ਮੰਮੀ ਨੇ ਚੁੱਕਦੇ ਹੀ ਨਹੀਂ, ਹੁਣ ਰਹਿਣ ਦੇ, ਆਪਣੇ ਆਪ ਕਰ ਲੈਣਗੇ। ਖੁਸ਼ਪ੍ਰੀਤ ਕਹਿੰਦੀ, ਚਲੋ ਠੀਕ ਹੈ, ਮੇਰੀ ਗੱਲ ਕਰਵਾ ਦਿਓ ਜਦੋਂ ਫ਼ੋਨ ਆਇਆ। ਖੁਸ਼ਪ੍ਰੀਤ ਮੰਮੀ ਜੀ ਦੇ ਫ਼ੋਨ ਦੀ ਉਡੀਕ ਕਰਨ ਲੱਗੀ ਤੇ ਸੋਚਦੀ ਸੀ ਕਿ ਪਤਾ ਨਹੀਂ ਆਪਣੀ ਪੋਤੀ ਨੂੰ ਦੇਖਣ ਆਉਣਗੇ ਕਿ ਨਹੀਂ। ਅਰਦਾਸ ਕਰਨ ਲੱਗੀ ਕਿ ਰੱਬ ਜੀ, ਮੰਮੀ ਜੀ ਜ਼ਰੂਰ ਆ ਜਾਣ। ਸ਼ਿੰਦਰ ਹੋਣੀਂ ਸਾਰਾ ਪਰਿਵਾਰ ਹਸਪਤਾਲ ਆ ਗਏ। ਰਾਜਪ੍ਰੀਤ ਨੂੰ ਦੇਖ ਕੇ ਸਾਰੇ ਜਾਣੇ ਖੁਸ਼ ਸੀ। ਰਾਜਪ੍ਰੀਤ ਹੈ ਹੀ ਬਹੁਤ ਸੋਹਣੀ ਸੀ, ਪਰੀਆਂ ਵਰਗੀ, ਦੇਖ ਕੇ ਰੂਹ ਖੁਸ਼ ਹੋ ਜਾਂਦੀ। ਉਸ ਤੋਂ ਅਗਲੇ ਦਿਨ ਖੁਸ਼ਪ੍ਰੀਤ ਨੂੰ ਛੁੱਟੀ ਮਿਲ ਗਈ। ਹਰਿੰਦਰ ਉਹਨਾਂ ਨੂੰ ਘਰ ਲੈ ਗਿਆ। ਸ਼ਿੰਦਰ ਨੂੰ ਖੁਸ਼ੀ ਕੋਲ ਛੱਡ ਕੇ ਹਰਿੰਦਰ ਅਤੇ ਕਿਰਨ ਆਪਣੇ ਪਿੰਡ ਨੂੰ ਚਲੇ ਗਏ। ਰਾਜਵੰਤ ਉਸ ਦਿਨ ਘਰ ਚਲਾ ਗਿਆ। ਉਹਨੂੰ ਇਹ ਸੀ ਕਿ ਮੰਮੀ ਘਰ ਇਕੱਲੀ ਏ। ਉਹ ਘਰ ਆ ਕੇ ਰਾਜਵੰਤ ਨੇ ਮਹਿਸੂਸ ਕੀਤਾ ਕਿ ਉਹਨਾਂ ਨੂੰ ਤਾਂ ਪੋਤੀ ਦੇ ਜਨਮ ਦੀ ਕੋਈ ਖੁਸ਼ੀ ਨਹੀਂ ਸੀ। ਸ਼ਾਇਦ ਖੁਸ਼ਪ੍ਰੀਤ ਸਹੀ ਕਹਿੰਦੀ ਸੀ ਕਿ ਉਹ ਤਾਂ ਜਮਾਂ ਬੇਬੇ ਜੀ ਵਰਗੀ ਆ, ਮੰਮੀ ਨੂੰ ਵੀ ਪੋਤਾ ਚਾਹੀਦਾ ਸੀ। ਉੱਧਰ ਖੁਸ਼ਪ੍ਰੀਤ ਸੋਚਦੀ ਸੀ ਕਿ ਪਤਾ ਨਹੀਂ ਹਰ ਇੱਕ ਨੂੰ ਇਹ ਕਿਉਂ ਹੁੰਦਾ ਹੈ ਕਿ ਨੂੰਹ ਦੇ ਸਿਰਫ਼ ਮੁੰਡਾ ਹੀ ਹੋਵੇ। ਹਰ ਇੱਕ ਧੀ ਮਾਂ ਦੇ ਰੂਪ ਵਿੱਚ ਇੱਕ ਮਾਂ ਦੇ ਪੇਟ ਵਿੱਚ ਜਨਮ ਲੈਂਦੀ ਹੈ। ਜੇ ਧੀਆਂ ਨਾ ਜੰਮਦੀਆਂ ਤਾਂ ਸੰਸਾਰ ਵਿੱਚ ਇਨਸਾਨਾਂ ਦੇ ਬੂਟੇ ਕਿੱਥੋਂ ਲੱਗਦੇ। ਪਤਾ ਨਹੀਂ ਕਿਉਂ ਜਦ ਘਰ ਵਿੱਚ ਧੀ ਜਨਮ ਲੈਂਦੀ ਹੈ ਤਾਂ ਲੋਕਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਧੀਆਂ ਵਿਚਾਰੀਆਂ ਤਾਂ ਸਾਰੀ ਉਮਰ ਆਪਣੇ ਮਾਂ-ਬਾਪ ਅਤੇ ਵੀਰਾਂ ਅਤੇ ਪਤੀ ਦੀ ਸੁੱਖ ਮਨਾਉਂਦੀਆਂ ਬੁੱਢੀਆਂ ਹੋ ਜਾਂਦੀਆਂ ਹਨ। ਧੀਆਂ ਤਾਂ ਪੇਕੇ ਤੇ ਸਹੁਰੇ ਦੋਵੇਂ ਪਰਿਵਾਰਾਂ ਦਾ ਬੋਝ ਉਠਾਉਂਦੀਆਂ ਨੇ। ਇਹ ਗੱਲ ਤਾਂ ਮੰਨਣੀ ਪੈਣੀ ਹੈ ਕਿ ਧੀਆਂ ਆਪਣੇ ਮਾਪਿਆਂ ਦਾ ਪੁੱਤਾਂ ਨਾਲੋਂ ਵੱਧ ਪਿਆਰ ਕਰਦੀਆਂ ਨੇ। ਖੁਸ਼ਪ੍ਰੀਤ ਦੀ ਸੋਚਾਂ ਦੀ ਲੜੀ ਉਦੋਂ ਟੁੱਟੀ ਜਦੋਂ ਰਾਜਪ੍ਰੀਤ ਰੋਣ ਲੱਗ ਗਈ। ਰਾਜਪ੍ਰੀਤ ਰਾਜਵੰਤ ਨੇ ਕਿੰਨੀ ਵਾਰ ਕੋਸ਼ਿਸ਼ ਕੀਤੀ ਕਿ ਮੰਮੀ ਖੁਸ਼ਪ੍ਰੀਤ ਨਾਲ ਗੱਲ ਕਰ ਲਵੇ, ਪਰ ਉਹ ਨਾ ਮੰਨੇ। ਖੁਸ਼ਪ੍ਰੀਤ ਨੇ ਵੀ ਮੰਮੀ ਜੀ ਦੇ ਫ਼ੋਨ 'ਤੇ ਕਈ ਵਾਰ ਕਾਲ ਲਾਈ, ਪਰ ਉਹਨਾਂ ਨੇ ਗੱਲ ਨਾ ਕੀਤੀ। ਰਾਜਪ੍ਰੀਤ ਆਪਣੇ ਹਾਲੇ ਪੰਜੇ ਕੁ ਦਿਨ ਸੀ ਜਦੋਂ ਖੁਸ਼ਪ੍ਰੀਤ ਦੀ ਨਣਦ ਦਾ ਫ਼ੋਨ ਆ ਗਿਆ। ਉਹਨੇ ਖੁਸ਼ਪ੍ਰੀਤ ਨੂੰ ਵਧਾਈਆਂ ਦਿੱਤੀਆਂ ਤੇ ਵੀਡੀਓ ਕਾਲ ਲਾ ਕੇ ਆਪਣੀ ਭਤੀਜੀ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਹ ਹੁਣ ਲਗਾਤਾਰ ਹੀ ਫ਼ੋਨ ਕਰ ਲੈਂਦੀ, ਕਿਉਂਕਿ ਉਹਨੂੰ ਪਤਾ ਸੀ ਕਿ ਮੰਮੀ ਤਾਂ ਫ਼ੋਨ ਕਰਦੀ ਨਹੀਂ। ਰਾਜਪ੍ਰੀਤ ਪੰਦਰਾਂ ਦਿਨਾਂ ਦੀ ਹੋ ਗਈ। ਹੁਣ ਰਾਜਵੰਤ ਤੇ ਉਹਦੀ ਭੈਣ ਰਿੰਪੀ ਨੂੰ ਕੋਈ ਉਮੀਦ ਨਹੀਂ ਸੀ ਕਿ ਮੰਮੀ ਰਾਜਪ੍ਰੀਤ ਨੂੰ ਦੇਖਣ ਜਾਊਗੀ। ਇਸ ਲਈ ਉਹਨਾਂ ਨੇ ਰਾਜਵੰਤ ਨੂੰ ਕਿਹਾ ਕਿ ਤੂੰ ਹੀ ਪੰਜੀਰੀ ਦਾ ਸਮਾਨ ਲੈ ਕੇ ਖੁਸ਼ਪ੍ਰੀਤ ਨੂੰ। ਰਾਜਵੰਤ ਨੇ ਖੁਸ਼ਪ੍ਰੀਤ ਲਈ, ਗੁਰੀ ਅਤੇ ਮਨਜੋਤ ਲਈ, ਸਭ ਲਈ ਤੋਹਫ਼ੇ ਲੈ ਲਏ ਤੇ ਹੋਰ ਵੀ ਪੰਜੀਰੀ ਦਾ ਸਮਾਨ ਹੁੰਦਾ ਉਹ ਵੀ ਲੈ ਲਿਆ। ਉਹ ਸਭ ਕੁਝ ਖਰੀਦ ਕੇ ਆਪਣੀ ਮਨਜੀਤ ਮੰਮੀ ਨੂੰ ਪੰਜੀਰੀ ਬਣਾਉਣ ਨੂੰ ਦੇ ਗਿਆ। ਬਾਕੀ ਸਭ ਤੋਹਫ਼ੇ ਹੀ ਦੇ ਕੇ ਆਇਆ ਸੀ। ਖੁਸ਼ਪ੍ਰੀਤ ਨੂੰ ਕੋਈ ਕਮੀ ਮਹਿਸੂਸ ਨਾ ਹੋਵੇ। ਰਾਜਪ੍ਰੀਤ ਇੱਕ ਮਹੀਨੇ ਦੀ ਹੋ ਗਈ ਸੀ ਹੁਣ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਣ ਵਾਲਾ ਸੀ। ਹੁਣ ਤਾਂ ਮੌਸਮ ਵੀ ਠੰਡਾ ਹੋ ਗਿਆ ਸੀ। ਖੁਸ਼ਪ੍ਰੀਤ ਨੇ ਆਪਣੀ ਮੰਮੀ ਨੂੰ ਪੁੱਛਿਆ ਕਿ ਮੰਮੀ, ਮੈਂ ਹੁਣ ਘਰ ਚਲੀ ਜਾਵਾਂ? ਮਨਜੀਤ ਸੁਣ ਕੇ ਬਹੁਤ ਖੁਸ਼ ਹੋਈ, ਭਾਵੇਂ ਕਿ ਮਾਵਾਂ ਦਾ ਕਦੇ ਦਿਲ ਨਹੀਂ ਕਰਦਾ ਹੁੰਦਾ ਕਿ ਧੀਆਂ ਦੂਰ ਹੋ ਜਾਣ, ਪਰ ਮਨਜੀਤ ਦੀ ਸੋਚ ਹਮੇਸ਼ਾ ਇਹੀ ਸੀ ਕਿ ਧੀਆਂ ਹਮੇਸ਼ਾ ਸਹੁਰੇ ਘਰ ਹੀ ਸੋਹਣੀਆਂ ਲੱਗਦੀਆਂ ਨੇ। ਮਾਪਿਆਂ ਨੂੰ ਤਾਂ ਧੀਆਂ ਪੇਕੇ ਤਾਂ ਹੱਸਦੀਆਂ ਵਸਦੀਆਂ ਹੀ ਆਉਂਦੀਆਂ ਚੰਗੀਆਂ ਲੱਗਦੀਆਂ ਨੇ। ਮਨਜੀਤ ਨੇ ਬਲਵਿੰਦਰ ਨਾਲ ਸਲਾਹ ਕਰਕੇ ਰਾਜਵੰਤ ਨੂੰ ਕਹਿ ਦਿੱਤਾ। ਮਨਜੀਤ, ਰਾਜਵੰਤ, ਇਸ ਐਤਵਾਰ ਨੂੰ ਆਪਣੀ ਰਾਜਪ੍ਰੀਤ ਨੂੰ ਨੇ ਸਵਾ ਮਹੀਨੇ ਦੀ ਹੋ ਜਾਣਾ, ਖੁਸ਼ਪ੍ਰੀਤ ਹੁਣ ਘਰ ਆਉਣ ਨੂੰ ਕਹਿੰਦੀ ਹੈ, ਪੁੱਤ ਤੂੰ ਲੈ ਕੇ ਜਾਈਂ। ਰਾਜਵੰਤ ਕਹਿੰਦਾ, ਮੰਮੀ ਜੀ, ਹਾਲੇ ਰਾਜਪ੍ਰੀਤ ਛੋਟੀ ਹੈ, ਖੁਸ਼ਪ੍ਰੀਤ ਨੂੰ ਵੀ ਸਮਝਾਓ, ਮੰਮੀ ਨੇ ਇੱਥੇ ਕੋਈ ਮਦਦ ਨਹੀਂ ਕਰਨੀ। ਮਨਜੀਤ ਅੱਗੇ ਕੁਝ ਨਾ ਬੋਲੀ ਕਿਉਂਕਿ ਉਹਨੂੰ ਵੀ ਖੁਸ਼ਪ੍ਰੀਤ ਦੀ ਸੱਸ ਦੇ ਸੁਭਾਅ ਦਾ ਪਤਾ ਸੀ। ਜਿਸ ਦਿਨ ਦੀ ਖੁਸ਼ਪ੍ਰੀਤ ਨੇ ਪੜ੍ਹਾਈ ਸ਼ੁਰੂ ਕੀਤੀ ਸੀ, ਉਹਦਾ ਸੁਭਾਅ ਬਿਲਕੁਲ ਬਦਲ ਗਿਆ ਸੀ। ਮਨਜੀਤ ਨੇ ਖੁਸ਼ਪ੍ਰੀਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹ ਕੁਝ ਦਿਨ ਹੋਰ ਰੁਕ ਜਾਵੇ, ਪਰ ਖੁਸ਼ਪ੍ਰੀਤ ਨਾ ਮੰਨੀ। ਖੁਸ਼ਪ੍ਰੀਤ ਕਹਿੰਦੀ, ਨਹੀਂ ਮੰਮੀ, ਮੈਨੂੰ ਜਾਣਾ ਪੈਣਾ, ਰਾਜਵੰਤ ਠੀਕ ਨਹੀਂ। ਜਦੋਂ ਵੀ ਮੈਂ ਫੋਨ ਕਰਦੀ ਹਾਂ ਉਹ ਪਰੇਸ਼ਾਨ ਹੁੰਦੇ ਆ, ਸ਼ਾਇਦ ਚੰਗੀ ਤਰ੍ਹਾਂ ਖਾਂਦੇ ਪੀਂਦੇ ਵੀ ਨਹੀਂ। ਮੈਂ ਜਿਸ ਦਿਨ ਤੋਂ ਆਈ ਹਾਂ ਮੰਮੀ ਜੀ ਨੇ ਕਦੇ ਘਰ ਰੋਟੀ ਨਹੀਂ ਬਣਾਈ। ਜਦੋਂ ਰਾਜਵੰਤ ਇੱਥੇ ਆਉਂਦਾ ਉਹ ਬਹੁਤ ਖੁਸ਼ ਹੁੰਦਾ, ਚੰਗੀ ਤਰ੍ਹਾਂ ਰੋਟੀ ਖਾਂਦੇ ਨੇ। ਮਨਜੀਤ ਕਹਿੰਦੀ, ਖੁਸ਼ੀ ਤੈਂ ਸਾਨੂੰ ਕਿਉਂ ਨਹੀਂ ਦੱਸਿਆ ਧੀਏ? ਲੈ ਦੱਸ, ਰਾਜਵੰਤ ਨੂੰ ਇੱਥੇ ਹੀ ਸੱਦ ਲੈ, ਉਹਦੇ ਦਿਲ ਦਿਮਾਗ 'ਤੇ ਕੋਈ ਗਲਤ ਅਸਰ ਹੋ ਗਿਆ ਫਿਰ ਆਪਾਂ ਦੱਸ ਕੀ ਕਰਾਂਗੇ? ਖੁਸ਼ਪ੍ਰੀਤ ਕਹਿੰਦੀ, ਮੰਮੀ ਮੈਂ ਕਹਿੰਦੀ ਹਾਂ ਰਾਜਵੰਤ ਨੇ ਮੰਮੀ ਜੀ ਨੂੰ ਇਕੱਲੇ ਛੱਡ ਕੇ ਨਹੀਂ ਆਉਣਾ, ਉਹ ਤਾਂ ਪਹਿਲਾਂ ਹੀ ਰਾਜਵੰਤ ਨੂੰ ਆਪਣੇ ਕੋਲ ਆਉਣ ਤੋਂ ਪਿੱਛੇ ਬਹੁਤ ਬੋਲਦੇ ਨੇ। ਮੰਮੀ, ਮੈਂ ਚਲੀ ਜਾਂਦੀ ਹਾਂ ਉੱਥੇ, ਹੁਣ ਰਾਜਪ੍ਰੀਤ ਨੂੰ ਮੈਂ ਸਾਂਭ ਲਿਆ ਕਰਨਾ। ਮਨਜੀਤ ਕਹਿੰਦੀ, ਚੱਲ ਠੀਕ ਆ ਪੁੱਤ, ਖੁਸ਼ੀ ਤੂੰ ਸੱਦ ਲੈ ਰਾਜਵੰਤ ਨੂੰ, ਮੈਂ ਕਰਦੀ ਸਵੇਰੇ ਤਿਆਰੀ ਜਾਣ ਦੀ। ਖੁਸ਼ਪ੍ਰੀਤ ਨੇ ਹਾਮੀ ਭਰ ਦਿੱਤੀ ਤੇ ਰਾਜਵੰਤ ਨੂੰ ਫੋਨ ਲਾ ਲਿਆ। ਰਾਜਵੰਤ ਫਿਰ ਖੁਸ਼ਪ੍ਰੀਤ ਨੂੰ ਥੋੜ੍ਹੇ ਦਿਨ ਹੋਰ ਰੁਕਣ ਲਈ ਕਹਿਣ ਲੱਗਾ। ਖੁਸ਼ਪ੍ਰੀਤ ਕਹਿੰਦੀ, ਨਹੀਂ ਰਾਜਵੰਤ, ਮੈਂ ਨਹੀਂ ਹੋਰ ਰੁਕਣਾ, ਜਦੋਂ ਤੁਸੀਂ ਇੱਥੇ ਠੀਕ ਨਹੀਂ ਮੈਂ ਇੱਥੇ ਕਿਵੇਂ ਰਹਿ ਲਵਾਂ? ਜਿਹੜਾ ਟਾਈਮ ਸੀ ਉਹ ਵਧੀਆ ਨਿਕਲ ਗਿਆ, ਹੁਣ ਐਤਵਾਰ ਨੂੰ ਲੈ ਕੇ ਜਾਓ। ਰਾਜਵੰਤ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਖੁਸ਼ਪ੍ਰੀਤ ਨਾ ਮੰਨੀ, ਬਸ ਇੱਕੋ ਗੱਲ ਕਹਿੰਦੀ ਹੈ, ਆ ਕੇ ਲੈ ਜਾਓ, ਨਹੀਂ ਤਾਂ ਫਿਰ ਤੁਸੀਂ ਇੱਥੇ ਆ ਜਾਓ। ਬਾਕੀ ਕਹਾਣੀ ਅਗਲੇ ਭਾਗ ਵਿੱਚ।